मुदा ਆਜੀ ਨਾਮ ਦੱਸੋ ਆਪਣਾ ਮੇਰਾ ਨਾਮ ਸਰਿੰਦਰ ਕੁਮਾਰ ਹੈ ਜੀ ਅੱਜ ਜੋ ਕੁੱਪ ਦੇ ਬੁੱਕੇ ਜਾ ਰਹੇ ਨੇ ਕੀ ਹੈਗਾ ਇਹ ਐ ਆ ਜੀ ਕੈਨੇਡਾ ਵਿੱਚ ਬੈਠੇ ਗੁਰਪਤਵੰਨ ਸਿੰਘ ਪੰਨੂ ਖਾਲਸਤਾਨੀ ਸਮਰਤਕ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ 14 ਅਪ੍ਰੈਲ ਨੂੰ ਪੂਰੇ ਭਾਰਤ ਵਿੱਚ ਬਾਵਾ ਸਾਹਿਬ ਡਾਕਟਰ ਪੀਮਰਾਓ ਅੰਬੇਦਕਰ ਜੀ ਦੀਆਂ ਮੂਰਤੀਆਂ ਨੂੰ ਖੰਡਿਤ ਕਰਨ ਦਾ ਤੇ ਉਸ ਨੂੰ ਲੈ ਕੇ ਇਹ ਜਿਹੜਾ ਰੋਸ ਮੁਜ਼ਾਹਰਾ ਕੀਤਾ ਗਿਆ ਉਹਦਾ ਪੁਤਲਾ ਫੁਕਿਆ ਗਿਆ ਉਹਦੀ ਹਾਏ ਹਾਏ ਕੀਤੀ ਗਈ ਸੋ ਅਸੀਂ ਉਹਦੇ ਚੈਲੰਜ ਨੂੰ ਅਕਸੈਪਟ ਕਰਦੇ ਆਂ ਸਾਰੇ ਆਪਣੀ ਯੂਨੀਅਨ ਵੱਲੋਂ ਸਾਰੇ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਮਰਾਲਾ ਸ਼ਹਿਰ ਵੱਲੋਂ ਅਸੀਂ ਉਹਨੂੰ ਅਕਸੈਪਟ ਕਰਦੇ ਆਂ ਉਹਦੇ ਚੈਲੰਜ ਨੂੰ ਔਰ ਉਹਨੂੰ ਆਪਣੇ ਵੱਲੋਂ ਚੈਲੰਜ ਦਿੰਨੇ ਆ ਕਿ 14 ਅਪ੍ਰੈਲ ਨੂੰ ਸੋ ਕੱਲੇ ਸਮਰਾਲੇ ਨਹੀਂ ਪੂਰੇ ਪੰਜਾਬ ਵਿੱਚ ਪੂਰੇ ਭਾਰਤ ਵਿੱਚ ਜੇ ਉਹਦੇ ਵਿੱਚ ਦਮ ਹੈ ਤਾਂ ਉਹ ਆ ਕੇ ਕਿਸੇ ਵੀ ਪਾਸੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਕੇ ਦਿਖਾਵੇ ਤੇ ਬਾਬਾ ਸਾਹਿਬ ਦੀ ਸੈਨਾ ਹਰ ਵਕਤ ਉਹਦੀ ਰੱਖਿਆ ਲਈ ਖੜੀ ਆ ਉਹਦੇ ਚਰਨਾਂ ਵਿੱਚ ਉਹਨੇ ਸਾਡੀ ਰੱਖਿਆ ਕਰੀ ਆ ਤੇ ਕੀ ਅਸੀਂ ਉਹਦੇ ਮੂਰਤੀਆਂ ਦੀ ਰੱਖਿਆ ਨਹੀਂ ਕਰ ਸਕਦੇ ਸੋ ਇਸੇ ਲਈ ਉਹਨਾਂ ਨੂੰ ਚੈਲੰਜ ਮੈਂ ਕਰਦਾ ਤੁਹਾਡੇ ਚੈਨਲ ਰਾਹੀਂ ਗੁਰਪਤਵੰਦ ਸਿੰਘ ਪੰਨੂ ਨੂੰ ਖਾਲਸਤਾਨੀ ਸਮਰਥਕ ਨੂੰ ਵੀ ਆਵੇ ਪੰਜਾਬ ਵਿੱਚ ਤੇ ਭੇਜੇ ਆਪਣੇ ਜਿਹੜੇ ਉਹਦੇ ਸੱਲ ਛੱਡੇ ਹੋਏ ਨੇ ਜਾਂ ਉਹ ਆ ਆ ਪਾਵੇ ਤੇ ਉਹਨੂੰ ਖੁੱਲਾ ਚੈਲੰਜ ਆ ਸਾਡਾ ਵੀ ਬਾਬਾ ਸਾਹਿਬ ਦੀ ਮੂਰਤੀ ਸਾਡੇ ਆਲੇ-ਦੁਆਲੇ ਕਿਤੇ ਵੀ ਖੰਡਿਤ ਕੀਤੀ ਗਈ ਜਾਂ ਕਰਨ ਦਾ ਕੋਸ਼ਿਸ਼ ਕੀਤੀ ਗਈ ਤਾਂ ਜਿਹੜੇ ਆਉਣਗੇ ਉਹਨਾਂ ਨੂੰ ਅਸੀਂ ਕਾਨੂੰਨੀ ਕੋਈ ਸਜ਼ਾ ਨਹੀਂ ਦਿਵਾਵਾਂਗੇ ਕਿਸੇ ਤਰ੍ਹਾਂ ਗ੍ਰਿਫਤਾਰ ਨਹੀਂ ਕਰਾਵਾਂਗੇ ਅਸੀਂ ਮੌਕੇ ਤੇ ਉਹਦਾ ਕਤਲ ਕਰਾਂਗੇ ਇਹ ਮੇਰਾ ਦਾਵਾ ਪੂਰੇ ਪਾਰਤ ਸੰਪਾਰਤ ਵਿੱਚ ਪਾਲਮਿਕੀ ਸਮਾਜ ਵੱਲੋਂ ਸਪਾਈ ਸੇਵਕ ਯੂਨੀਅਨ ਵੱਲੋਂ ਇਹ ਪਤਲਾ ਜਿਹੜਾ ਸਾੜਿਆ ਗਿਆ ਇਹ ਇਕੱਲਾ ਸਮਰਾਲਾ ਜਾਂ ਪੂਰੇ ਪੰਜਾਬ ਦੀ ਨਹੀਂ ਇਹ ਪੂਰੇ ਪੰਜਾਬ ਵਿੱਚ ਜਿਹੜਾ ਪ੍ਰੋਸੈਸ ਚੱਲ ਰਿਹਾ ਸਾਡੀਆਂ ਸੰਸਥਾਵਾਂ ਅਲੱਗ-ਅਲੱਗ ਸ਼ਹਿਰਾਂ ਵਿੱਚ ਇਹਦਾ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਸਾਡੇ ਅਸੀਂ ਵੀ ਆਪਣੀ ਕਾਲ ਤੇ ਹੀ ਉਹਨਾਂ ਦੀ ਕਾਲ ਤੇ ਹੀ ਇਹ ਰੋਸ ਪ੍ਰਦਰਸ਼ਨ ਕਰਿਆ ਹਾਜੀ ਨਾਮ ਦੱਸੋ ਹਾਜੀ ਮੇਰਾ ਭਾਰਤੀ ਦੇਵੀ ਨਾਮ ਹੈ ਮੇਰਾ ਹਾਂ ਜੀ ਉਹਦੇ ਬਾਰੇ ਅਸੀਂ ਸਾਨੂੰ ਬਹੁਤ ਰੋਸ ਹੈਗਾ ਸਾਡੇ ਦਲਤ ਉਹਨੇ ਉਹਨੂੰ ਕਿਹਾ ਸਾਡੇ ਗੁਰੂ ਐ ਹੋ ਇੱਕ ਟਾਟਾ ਇੱਕ ਉਹ ਬਾਬਾ ਸਾਹਿਬ ਜੀ ਤੇ ਉਹਦੇ ਬਾਰੇ ਸਾਨੂੰ ਬਹੁਤ ਗੁੱਸਾ ਲੱਗਿਆ ਹੁਕਮੀਨੇ ਨੂੰ ਕੁੱਤੇ ਨੂੰ ਪੰਨੂ ਨੂੰ ਐ ਹਦਾ ਦਲਤ ਕਰਦੇ ਆ ਅਸੀਂ ਵੀ ਆ 4 ਤਰੀਕ ਨੂੰ ਇੱਕ ਵੀ ਮੂਰਤੀ ਨੂੰ ਹੱਥ ਲਾ ਕੇ ਦੇਖ ਕੇ ਸਾਰੇ ਦਲਤਾਂ ਦੱਸੇ ਅਕਟਾ-ਕਟਾ ਕਰਕੇ ਫਤ ਜੁੱਤੀਆਂ ਮਾਰਾਂਗੇ ਤੇ ਜੁੱਤੀਆਂ ਦਾ ਹਾਰ ਪਾਵਾਂਗੇ ਤੇ ਹਾਂਜੀ ਨਾਮ ਦੱਸੋ ਜੀ ਸਿਤਾਉ ਕੜ ਮੈਂ ਕਾਮਰਪਾ ਜ ਸਿੰਘ ਬਾਬਾ ਸਾਹਿਬ ਮੈਸਨਰੀ ਸਭਾ ਸਮਰਾਲੇ ਦਾ ਪ੍ਰਧਾਨ ਇਹ ਜਿਹੜਾ ਅੱਜ ਪੁਤਲਾ ਫੁਕਿਆ ਇਹ ਜਿਹੜੀ ਸਾਡੀ ਸਫਾਈ ਸੇਵਕ ਯੂਨੀਅਨ ਆ ਵਾਲਮੀਕ ਸਭਾ ਵੱਲੋਂ ਫੁਕਿਆ ਗਿਆ ਇਹ ਤੋਂ ਪਹਿਲਾਂ ਅਸੀਂ ਵੀ ਮੰਗ ਪੱਤਰ ਦਿੱਤਾ ਐਸਰੀਨ ਸਾਹਿਬ ਨੂੰ ਤਰਨੇ ਮਜਾਰੇ ਵੀ ਦਿੱਤੇ ਨੇ ਇਹ ਜਿਹੜਾ ਗੁਰਪੰਤ ਪੰਨੂ ਆ ਜਿਹੜਾ ਬਾਹਰ ਬੈਠਾ ਬਾਹਲੇ ਮੁਲਕ ਤੇ ਬੈਠਾ ਜਿਹੜਾ ਸਾਡੇ ਦਲਿਤ ਭਾਈ ਸਾਰੇ ਦੇ ਖਿਲਾਫ ਬਾਬਾ ਸਾਹਿਬ ਦੇ ਖਿਲਾਫ ਜਿਹੜਾ ਉਹਨੂੰ ਬਾਬਾ ਸਾਹਿਬ ਨੂੰ ਐਡਾ ਗਰਦਾਰ ਦੱਸਦਾ ਐਡਾ ਵੱਡਾ ਲਬਜ ਬੋਲਦਾ ਉਹ ਭਾਰਤ ਦਾ ਨਿਰਮਾਣ ਜਿਹੜਾ ਉਹਨੇ ਲਿਖਿਆ ਸੰਵਿਧਾਨ ਲਿਖਿਆ ਭਾਰਤ ਦਾ ਕਿਰਤੀਆਂ ਲਈ ਮਜ਼ਦੂਰਾਂ ਲਈ ਕਾਮਿਆਂ ਲਈ ਸਾਡੀਆਂ ਬੀਪੀਆਂ ਲਈ ਭੈਣਾਂ ਲਈ ਸਾਰੇ ਦੇਸ਼ ਲਈ ਲਿਖਿਆ ਜਿਹੜਾ ਸੰਵਿਧਾਨ ਉਹਨੂੰ ਗਰਦਾਰ ਦੱਸਦਾ ਜਿਹੜਾ ਪੰਨੂ ਆ ਜਿਹੜਾ ਆਪਣੇ ਆਪ ਨੂੰ ਆਤਮਾਧਿਕ ਹੋਂਦਾ ਵੱਡਾ ਉਹ ਕਹਿੰਦਾ ਵੀ 14 ਅਪ੍ਰੈਲ ਨੂੰ ਪੂਰੇ ਪੰਜਾਬ ਦੇ ਵਿੱਚ ਉਹਦੀਆਂ ਜਿਹੜੀਆਂ ਬਾਬਾ ਸਾਹਿਬ ਦੀਆਂ ਮੂਰਤੀਆਂ ਨੇ ਉਹਨਾਂ ਨੂੰ ਲਾ ਦੋ ਉਹਨਾਂ ਨੂੰ ਤੋੜ ਦੋ ਵੱਡੇ ਚੈਲੰਜ ਕਰਦਾ ਬਹੁਤ ਵੱਡੀ ਇਹ ਲੜਾਈ ਆ ਦਲਤ ਭਾਈਚਾਰੇ ਦੀ ਜਿਨ੍ਹਾਂ ਨੇ ਪੰਗਾ ਪਾਇਆ ਦਲਤ ਭਾਈਚਾਰੇ ਨਾਲ ਉਹ ਉਹ ਨੂੰ ਉਹ ਬਹੁਤ ਜ਼ਿਆਦਾ ਉਹਨੂੰ ਫੱਟ ਬਜੂਗੀ ਉਹ ਉਹ ਛੋਟਲਵੇ ਸਮਝ ਰਹੇ ਇਹ ਦਲਤ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਇਹ ਬਹੁਤ ਵੱਡਾ ਚੈਲੰਜ ਪੰਨੂ ਨੂੰ ਤੇ ਉਹਦੇ ਉਹਦੇ ਉਹਦੀ ਜੁੰਡਲੀ ਨੂੰ ਉਹਦੇ ਆਤਮਾਤੀ ਸੰਗਠਨਾਂ ਨੂੰ ਅਸੀਂ ਚੈਲੰਜ ਕਰਦੇ ਆਂ ਦਲਤ ਭਾਈਚਾਰੇ ਵੱਲੋਂ ਸਿਪਾਈ ਸੇਵ ਵੱਲੋਂ ਸਾਰੇ ਇਕੱਠੇ ਹੋ ਕੇ ਉਹਦੇ ਖਰਾਬ 14 ਅਪ੍ਰੈਲ ਨੂੰ ਜੋ ਤਾਕਤਾਂ ਕਿਸੇ ਵੀ ਬਤਨੂ ਨੁਕਸਾਨ ਪਤਾਉਣ ਦੀ ਕੋਸ਼ਿਸ਼ ਕੀਤੀ ਅਸੀਂ ਉਹਦਾ ਮੂੰਹ ਤੋੜ ਜਵਾਬ ਦਵਾਂਗੇ